ਕੀ ਹਾਲ ਚਾਲ ਜੀ? ਵਧੀਆ, ਠੀਕ ਠਾਕ। ਵੀਡੀਓ ਨੂੰ ਕਰੋ ਸ਼ੇਅਰ, ਲਾਈਕ, ਕਮੈਂਟ, ਚੈਨਲ ਨੂੰ ਕਰੋ ਸਬਸਕ੍ਰਾਈਬ। ਲਓ ਜੀ ਮਿੱਤਰੋ, ਸਟੋਰ 'ਚ ਆਏ ਦੀ, ਇੱਥੇ ਆਲੂ ਫੋਲਿਆ ਪਿਆ ਦੇਖੋ। ਆਪਣੀਆਂ ਉਰੇ ਖੜੀਆਂ ਜੀ ਟਰਾਲੀਆਂ, ਆਹ ਦੇਖੋ। ਤੇ ਇੱਥੋਂ ਲੈ ਕੇ ਚੱਲਦੇ ਆ, ਟਰਾਲੀਆਂ ਦੋ ਖੜੀਆਂ ਨੇ ਉਰੇ। ਤੇ ਨਾਭੇ ਮੰਡੀ ਮਿਲਦੇ ਆ ਤੁਹਾਨੂੰ। ਨਾਭੇ ਮੰਡੀ ਅੱਜ ਦਾ ਰੇਟ ਦੇਖਦੇ ਆ ਕੀ ਹੈ। ਜੱਸਾ ਬਾਈ ਲੱਗਿਆ ਟਰਾਲੀ ਮੋੜਨ ਵੱਡੀ, ਬੈਕ ਕਰਦੇ ਆ। ਰਾਤ ਉਰੀ ਖੜਾ ਦਿੱਤੀ। ਉਹ ਐਲ ਆਰ ਪਿਆ ਉਰੇ ਖੋਲਿਆ, ਜਾਂ ਤਾਂ ਬਾਹਰ ਜਾਣਾ ਆਊ ਸਾਫ਼ ਕਰਕੇ, ਕੁਝ ਵੀ ਹੋ ਸਕਦਾ। ਹਲੇ ਤਾਂ ਟਾਈਮ ਤਾਂ ਹੈ ਨਹੀਂ ਕੋਈ, ਮੰਡੀਆਂ ਮੁੰਡੀਆਂ 'ਚ ਜਿੱਦਾਂ ਵੀ ਹੈ ਜੋ ਵੀ। ਤੇ ਹੁਣ ਮੂੰਹ ਖੋਲ ਕੇ ਢੇਰੀ ਕਰਨਗੇ, ਫਿਰ ਇਹਦੇ ਚੋਂ ਖਰਾਬ ਆਲੂ ਕੱਢਣਗੇ ਜਾਂ ਫਿਰ ਅੰਦਰ ਲਾਉਣਾ ਹੋਊ, ਜੋ ਵੀ ਕੁਛ ਹੈਗਾ। ਯਾਨੀ ਪ੍ਰੋਸੀਜਰ ਹਵਾ ਲਵਾ ਰਹੇ ਨੇ ਇਹਨੂੰ, ਚੱਲਦਾ ਆਲੂਆਂ ਦਾ।
ਕੁਆਂਟਲ ਪੂਰਾ।
ਇੱਕ ਸੌ ਨੱਬੇ ਹੋ ਗਿਆ ਫਿਰ ਤਾਂ ਬਹੁਤ ਆ।
ਇੱਕ ਸੌ ਨੱਬੇ ਪੂਰਾ ਹੈ, ਪਚਾਸੀ ਕੁਆਂਟਲ ਦਾ ਟਰੈਕਟਰ ਟਰਾਲੀ ਹੈ ਮੈਂ।
ਆ ਲਓ ਜੀ, ਇੱਕੀ ਫੁੱਟੀ ਦੀ ਟਰਾਲੀ ਦਾ ਵਜਨ ਕਰਾਇਆ ਆਪਾਂ ਨੇ। ਇਹਦੇ ਵਿੱਚ ਆਉਣਾ ਨਹੀਂ ਹੈਗਾ, ਸਤਾਈ ਪੰਜ ਸੌ ਚਾਲੀ ਆ। ਰਾਜ ਵਾਲੀ ਦਾ ਕਿਰਾਇਆ ਕੰਡਾ ਅਠਾਰਾਂ ਸੱਤ ਸੌ ਸੱਤਰ, ਅਠਾਰਾਂ ਸੱਤ ਸੌ ਸੱਤਰ, ਸੋਲਾਂ ਫੁੱਟੀ ਆ ਇਹ,
ਕਿਹੜਾ ਆ ਗਿਆ?
ਅਠਾਰਾਂ ਸੱਤ ਸੌ ਸੱਤਰ। ਤਰੋ ਉੱਨੀ ਨੰਬਰ ਦੁਕਾਨ ਆ ਆਹ। ਆਹ ਮੰਡੀ ਆ ਸਾਰੀ ਭਰੀ ਪਈ ਆ ਮੱਕੀ ਨਾਲ, ਸੁਨਹਿਰੀ ਉਹ ਸੁਨਹਿਰੀ ਕਰੀ ਪਈ ਆ। ਲਾਗੀਆਂ ਲੈਣ ਟਰਾਲੀਆਂ, ਇੱਕ ਤਾਂ ਲਾਤੀ ਤਕਰੀਬਨ, ਲਾਲਾ ਦਿੱਤਾ ਖੋਲ, ਹੁਣ ਉਤਰੀ ਜਾਊ। ਤੇ ਥੋੜੀ ਥੋੜੀ ਲਾਉਣੀ ਹੋਣੀ ਇਹਨਾਂ ਨੇ, ਫੋਲਣੀ ਹੋਣੀ ਆ। ਜਾਣੀ ਆਪਾਂ ਕੰਮ ਨਿਬੇੜਤਾ ਇਹਦਾ ਵੀ, ਕੰਡਾ ਕਰਾ ਕੇ ਵੱਡਾ। ਲਓ ਜੀ, ਟਾਕੀ ਥਾਈਂ ਵੀ ਲਾਗੇ ਲਾਉਣ, ਰੂਹ ਖੁਸ਼ ਹੁੰਦੀ ਆ ਦੇਖ ਕੇ ਦਾਣਿਆਂ ਨੂੰ। ਪੰਦਰਾਂ ਸੌ ਨੂੰ ਆਪਾਂ ਨੇ ਇੱਕ ਨੇ ਦੇਤੀ ਹੈ। ਕੁਛ ਨਹੀਂ ਕੱਢਣਾ ਚੋਂ, ਕੁਛ ਨਹੀਂ ਕਰਨਾ, ਕੋਈ ਲੇਬਰ ਨਹੀਂ, ਕੋਈ ਸ਼ੇਵਰ ਨਹੀਂ, ਨਵੇੜਤਾ ਜੀ ਕੰਮ। ਰੇਟ ਰੋਜ਼ ਹੀ ਰੋਜ਼ ਘਟਦਾ, ਰੋਜ਼ ਹੀ ਰੋਜ਼। ਦੋ ਟਰਾਲੀਆਂ ਮੈਂ ਕਿਹਾ ਦੇਖ ਲਈਏ ਆਪਾਂ ਵੀ ਇਦਾਂ ਦੇ ਕੇ, ਪਰ ਕਦੇ ਦਿੱਤੀਆਂ ਨਹੀਂ, ਨਹੀਂ ਤਾਂ ਆਪਾਂ ਬੋਰੀਆਂ 'ਚ ਪਵਾਈ ਦੀ ਆ ਕੰਡਾ ਕਰਾ ਕੇ। ਤੇ ਦੇਖ ਲੈਂਦੇ ਆ, ਇਹ ਵੀ ਪਤਾ ਲੱਗ ਜਾਊਗਾ। ਆਹ ਖੜੀ ਆ ਛਪੰਜਾ ਵੀਹ ਵਾਲੀ, ਇਹ ਵੀ ਇੱਕ ਨੇ ਲਾ ਦੇਣੀ ਆ, ਇਹਦੀ ਲਿਫਟ ਚੱਕ ਲੈਂਦੇ ਆ ਆਪਾਂ ਜਿੱਥੇ ਕਹਿਣਗੇ। ਤਾਂ ਦੂਸਰੀ ਟਰਾਲੀ ਵੀ ਲੱਗਿਆ ਲਿਫਟ ਚੱਕਣ। ਆ ਚੱਲਿਆ ਗਿਆ ਪਰੇ ਲੈ ਕੇ ਇੱਧਰ ਆਹ ਸਿਰੇ ਤੇ। ਚੱਲ ਥੱਲੇ ਵਾਲਾ ਹੀ ਖੁੱਲਦਾ, ਇਹ ਨਾਲ ਕੇ ਸਰੂਗਾ ਨਹੀਂ, ਅੱਗੇ ਸਾਈਡ ਤੇ ਪਿੰਨ ਹੁੰਦੀ ਆ, ਪਿੰਨ ਭੁੱਲਿਆ ਏ ਉਰੇ ਵਾਲੀ। ਤੇ ਲਿਫਟ ਦਿੰਦੇ ਆ ਚੱਕ, ਜਿੰਨੀ ਕਿ ਚੱਕੀ ਗਈ ਬਾਕੀ ਲਾ ਲੈਣਗੇ, ਕਿਉਂਕਿ ਡਾਲੇ ਨੇ ਥੱਲੇ ਲੱਗ ਜਾਣਾ। ਚੱਲ ਚੱਲ, ਡਰਦਾ ਗਾ ਤੇ ਉੱਤੇ ਚੱਕ ਦੇ ਯਾਰ, ਗਾਹਾਂ ਤੋਰੀ ਜਾ, ਪਰੇ ਰੱਖ ਪਰੇ ਨੂੰ, ਰੇਸ ਦੇ ਲੈ ਹੌਲੀ ਹੌਲੀ। ਕਦਾ ਕੀ ਮਤਲਬ, ਤੇਲ ਜਾਊ ਨਹੀਂ ਤੇ ਭੱਜੂਗਾ, ਪ੍ਰੈਸ਼ਰ ਵਧੂਗਾ, ਰੇਸ ਤਾਂ ਦਿੰਦਾ ਨਹੀਂ। ਚੱਲ ਪਰੇ ਨੂੰ ਰੱਖ, ਪਰੇ ਨੂੰ। ਦੂਸਰਾ ਜੈਕ ਲੱਗ ਗਿਆ ਨਿਕਲਣ ਬਾਹਰ। ਨਜ਼ਾਰਾ ਬਹੁਤ ਹੈ ਲਿਫਟ ਵਾਲੀ ਟਰਾਲੀ ਲਾਉਣ ਦਾ, ਨਾਲੇ ਤਾਂ ਬੰਦੇ ਸੁਖੀ ਤੇ ਨਾਲੇ ਮਿੰਟਾਂ 'ਚ ਖਾਲੀ ਹੋ ਜਾਂਦੀ। ਦੇਖ ਲਓ, ਇੱਕੀ ਫੁੱਟੀ ਟਰਾਲੀ ਮਿੰਟ ਦੋ ਤਿੰਨ ਨਹੀਂ ਲੱਗਣੇ, ਜਮਾਂ ਖਾਲੀ ਹੋ ਜਾਣੀ ਆ। ਚੱਕ ਦੇ, ਚੱਕ ਦੇ, ਹੋਰ ਚੱਕ। ਉਹ ਇਹਦਾ ਨਹੀਂ ਕੋਈ ਚੱਕਰ, ਇਹਦਾ ਨਹੀਂ ਕੋਈ ਚੱਕਰ, ਇਹਦਾ ਕਬਜ਼ਾ ਸਿਸਟਮ ਆ। ਉਹ ਲੈ ਜਾਣੀ ਆ, ਲੈ ਜਾਣੀ ਆ, ਚੱਕੀ ਗਈ, ਹੌਲੀ ਹੌਲੀ ਚੱਕਦਾ ਉਹ, ਉਧਰੋਂ ਆਪੇ ਹੌਲੀ ਚੱਕਦਾ। ਤਰੋਂ ਨੀਲੀ ਟਰਾਲੀ ਉਤਰੀ ਆ, ਪਚਾਸੀ ਕੁਇੰਟਲ ਅੱਸੀ ਕਿਲੋ ਛਪੰਜਾ ਵੀਹ ਵਾਲੀ। ਸਵਰਾਜ ਵਾਲੀ ਹੋ ਗਈ ਇਕਾਹਠ ਕਿਲੋ, ਇਕਾਹਠ ਕੁਇੰਟਲ ਦਸ ਕਿਲੋ।
ਉਹ ਹੈਗੀ ਆ ਟਰਾਲੀ ਪੈਂਤੀ ਛੱਤੀ ਕੁਇੰਟਲ ਪਲੱਸ ਹਨਾ।
ਹੂੰ ਆਓ ਜੀ ਕਿਸਾਨ ਭਰਾਵੋ, ਜਿਹੜਾ ਆਪਾਂ ਨੇ ਸਵੀਟ ਕਾਰਨ ਵਾਲਾ ਪਲਾਟ ਤੀ ਆਪਣਾ, ਉਹਦਾ ਲੇਜ਼ਰ ਵੀ ਹੋ ਗਿਆ। ਦੇਖੋ, ਲੇਜ਼ਰ ਹੋਣ ਤੋਂ ਬਾਅਦ ਦੋ ਕਿਆਰਿਆਂ ਨੂੰ ਲੱਗ ਗਿਆ, ਝੋਨਾ ਲਾ ਰਹੇ ਨੇ। ਕਿਆਰੇ ਇਸ ਵਾਰ ਬੰਦਿਆਂ ਨੇ ਚਾਰ ਕਰਤੇ, ਅੱਗੇ ਆਪਣੇ ਕੋਲ ਦੋ ਹੁੰਦੇ ਨੇ ਇਹ। ਆ ਦੇਖੋ, ਵਿਚਾਲੇ ਵਾਲੀ ਵੱਟ ਇੱਥੇ ਹੁੰਦੀ ਆ, ਉਹ ਇੱਕ ਕਿਆਰਾ ਉਹ ਕਰ ਲਿਆ ਤੇ ਹੁਣ ਤੀਸਰਾ ਆਹ ਕਰ ਲਿਆ ਤੇ ਚੌਥਾ ਆਹ ਕਰਨਗੇ ਤੇ ਦੋ ਆ ਛੇ ਕਿਆਰੇ, ਛੇ ਕਿੱਲਿਆਂ ਦੇ ਛੇ ਕਿਆਰੇ ਕਰਤੇ, ਯਾਨੀ ਕਿੱਲੇ ਕਿੱਲੇ ਦੇ ਕਰਤੇ ਇਸ ਵਾਰ। ਚਲੋ ਜਿੱਦਾਂ ਲੋਟ ਲੱਗਿਆ, ਓਕੇ ਨੇ ਰਿਪੋਰਟਾਂ। ਤੇ ਝੋਨਾ ਕਿਹੜਾ ਲੱਗਦਾ ਇਹ? ਛੱਬੀ ਸਤੱਤਰ ਲਾਤਾ ਉਰੇ। ਆਹਾ ਉੱਥੇ ਹੀ ਵਾਧੂ ਖੜਾ ਫਿਰ, ਸੌਲੀ ਤੋਂ ਪੱਟ ਲਿਆਉਂਦੇ ਉਦਣ ਆਉਂਦੇ ਵੇ ਕੱਲ।
ਹੈਗਾ ਉਹ
ਉਰੇ ਤਾਂ ਹੈਗਾ ਜਾਣੀ ਉੱਥੇ ਵਾਧੂ ਆ ਫਿਰ ਹੁਣ ਉਹ ਉਹ ਤਾਂ ਲਾਗੇ ਕਣਕ ਵਾਲੇ ਖੇਤ ਆਪਣੇ।
ਤੇ ਛੱਬੀ ਦਾ।
ਜੱਸਾ ਬਾਈ ਫੋਨ 'ਚ ਖੋਵਿਆ ਵਾ, ਪਤਾ ਨਹੀਂ ਕੀ ਕਰ ਰਿਹਾ, ਕੋਈ ਸੈਟਿੰਗ ਸ਼ੂਟਿੰਗ ਹਿੱਲੀ ਵੀ ਆ ਇਹਦੀ। ਦੋ ਤਿੰਨ ਦਿਨ ਹੋ ਗਏ ਉਹਨੂੰ ਚੰਬੜਿਆ ਹੋਇਆ। ਲਓ ਜੀ, ਰਾਜੂ ਲਾ ਰਿਹਾ ਵੱਟ, ਠੇਕੇਦਾਰ ਆ ਉਰੇ ਆਪਣਾ ਗੱਠਾਂ ਵਾਲਾ, ਉਹ ਲੱਗਿਆ ਹੋਇਆ। ਨਾਲੇ ਦਰਸ਼ਨ ਕਰ ਲਓ ਗੁਰਦੁਆਰਾ ਸਾਹਿਬ ਦੇ ਆਪਣੇ ਪਿੰਡ ਵਾਲੇ ਦੇ। ਮਿੱਤਰੋ ਚੱਲਦਾ ਜੀ ਪਿੰਡ ਕੰਮ ਕਾਰ ਮੱਕੀ ਕਟਾਈ ਦਾ। ਆਪਾਂ ਗਏ ਵੇ ਤੇ ਅੱਜ ਪਹਿਲਾਂ ਸੌਲੀ ਲਣਦਾਰ ਦੀ ਰੋਟੀ ਲੈ ਕੇ ਗਏ ਤੇ ਉੱਥੇ ਫਿਰ ਉਹਨਾਂ ਨੂੰ ਕਿਹਾ ਤੀ ਵੀ ਅੱਗ ਲਾ ਲਿਓ, ਨੁਕਸਾਨ ਬਹੁਤ ਆ ਉੱਥੇ। ਅੱਗ ਲਾਉਣ ਲਈ ਆਪਾਂ ਮਾਫੀ ਚਾਹੁੰਦੇ ਹਾਂ ਤੁਹਾਡੇ ਤੋਂ ਪਹਿਲਾਂ ਹੀ, ਕਿਉਂਕਿ ਨੁਕਸਾਨ ਮੱਕੀ ਦਾ ਬਹੁਤ ਜ਼ਿਆਦਾ ਆ। ਤੇ ਫਿਰ ਚਲੇ ਗਏ ਹਰਵਾਜ ਉਹਨਾਂ ਨੂੰ ਲੈਣ, ਨਾਨਕੇ ਗਏ ਵੇ ਤੇ ਤੇ ਉਹ ਲਿਆਂਦੇ ਨੇ। ਤੇ ਹੁਣ ਆਪਾਂ ਪਹੁੰਚੇ ਆ। ਆਹ ਟਰਾਲੀ ਭਰ ਗਈ ਤੇ ਇੱਕ ਟਰਾਲੀ ਉਧਰੋਂ ਭਰ ਲਿਆ ਇੱਕੀ ਫੁੱਟੀ, ਆਹ ਸਾਢੇ ਅਠਾਰਾਂ ਫੁੱਟੀ ਆ ਤੇ ਉਹ ਇੱਕੀ ਫੁੱਟੀ ਖੜੀ ਆ, ਛੱਤੀ ਤੀਹ ਫੋਰ ਵੀਲ ਮਗਰ ਤੇ ਕੰਬਾਈਨ ਖੜਾਈ ਖੜੇ ਨੇ, ਕੋਈ ਗੱਲਬਾਤ ਆ। ਆਹ ਲਓ ਜੀ ਬੰਦੇ, ਲੱਡੂ ਵੀ ਲਾਡੀ ਵੀ ਕੋਲੇ ਆ, ਜੱਸਾ ਵੀ ਕੋਲੇ ਆ। ਆ ਜਾ ਫਿਰ ਤਰੋ ਹੱਕ ਤੀ। ਤੇ ਇੱਕ ਪ੍ਰੀਤ ਵਾਲਿਆਂ ਨੂੰ ਸੁਨੇਹਾ ਦੇਣਾ ਆਪਾਂ ਨੇ ਜ਼ਰੂਰ, ਜੇ ਆਪਣੀ ਵੀਡੀਓ ਦੇਖਣਗੇ, ਜਿਹੜੀ ਤੁਸੀਂ ਸ਼ਾਵਟ ਮੇਨ ਸ਼ਾਵਟ ਆ ਜਿਹਤੇ ਦੋ ਬੈਲਟਾਂ ਚੜਦੀਆਂ ਨੇ, ਉਹ ਐਲਕੀਆਂ ਦੇ ਸਿਰ ਤੇ ਖੜੀ ਆ। ਅੱਗੇ ਹੁੰਦੀ ਸੀ ਉਹ ਜਿੱਥੇ ਬੈਰਿੰਗ ਖੜਦਾ ਸੀ, ਉਹ ਤੋਂ ਗਾਂਹ ਸਾਈਜ਼ ਓਵਰ ਤੇ ਬੈਰਿੰਗ ਇੱਧਰ ਉੱਧਰ ਨਹੀਂ ਸੀ ਹੁੰਦਾ, ਸ਼ਾਫਟ ਘੁੰਮੀ ਜਾਂਦੀ ਆ। ਦੂਸਰੀ ਸ਼ਾਫਟ ਪਾਤੀ ਤੇ ਇਹ ਵੀ ਇੱਧਰ ਉੱਧਰ ਹੁੰਦੀ ਆ। ਇਹ ਗੱਲ ਜ਼ਰੂਰ ਕਰੋ ਵੀ ਇਹਨੂੰ ਵਿਚਾਲਿਓਂ ਸਾਈਜ਼ ਮੋਟਾ ਕਰ ਦਿਓ ਜਾਂ ਉੱਥੇ ਕੋਈ ਚੀਜ਼ ਹੋਰ ਲਾਓ, ਜੋ ਵੀ ਕੁਛ ਕਰਨਾ ਤੁਸੀਂ ਕਰ ਸਕਦੇ ਹੋ ਆਪਦੀ ਮਰਜ਼ੀ ਨਾਲ, ਜਿਹੜਾ ਵੀ ਕੁਛ ਕਰਨਾ, ਪਰ ਇਹਦੀ ਸੈਟਿੰਗ ਕਰੋ। ਜਿੰਨੇ ਕਟਰ ਵੇਚਿਆ ਤੁਸੀਂ ਨੇ, ਚਾਹੇ ਹਜ਼ਾਰ ਵਿਕਿਆ ਤੁਹਾਡਾ, ਚਾਹੇ ਪੰਜ ਸੌ ਵਿਕਿਆ, ਚਾਹੇ ਦੋ ਹਜ਼ਾਰ ਵਿਕਿਆ, ਚਾਹੇ ਪੰਦਰਾਂ ਸੌ ਵਿਕਿਆ, ਜੋ ਵੀ ਵਿਕਿਆ, ਇਹ ਸਾਰਿਆਂ ਦੇ ਪ੍ਰੋਬਲਮ ਆਉਂਦੀ ਹੋਊਗੀ। ਨਾਲੇ ਤਾਂ ਆਪਣਾ ਤੇਲ ਫੁੱਕਦਾ ਆਪਾਂ ਲੈ ਕੇ ਜਾਂਦੇ ਆ, ਨਾਲੇ ਹੋਰ ਲੱਲੀ ਭੱਬੀ ਜੋ ਵੀ ਗੱਲਾਂ ਨੇ ਖਰਚਾ ਹੁੰਦਾ, ਨਾਲੇ ਦੁਬਾਰੇ ਪਾ ਕੇ ਆਉਂਦੇ ਆ, ਕਿਉਂਕਿ ਗਾਰੰਟੀ ਦੇ ਵਿੱਚ ਆਉਂਦਾ ਜਦ ਪਹਿਲੀ ਵਾਰੀ ਲੈਂਦਾ ਬੰਦਾ ਕਟਰ। ਤੇ ਇਸ ਕਰਕੇ ਇਹਨੂੰ ਸੋਧ ਕਰੋ ਜ਼ਰੂਰ। ਬਾਕੀ ਓਕੇ ਨੇ ਰਿਪੋਰਟਾਂ, ਹੋਰ ਕੋਈ ਪ੍ਰੋਬਲਮ ਨਹੀਂ ਹੈ, ਕੋਈ ਵੀ ਪ੍ਰੋਬਲਮ ਨਹੀਂ ਹੈ। ਬੈਰਿੰਗ ਨਹੀਂ ਖੜਦਾ ਆਪਣੇ ਸਾਈਜ਼ ਤੇ, ਸ਼ਾਫਟ ਇੱਧਰ ਉੱਧਰ ਹੋ ਜਾਂਦੀ ਆ, ਇੰਨੀ ਕੇ ਪ੍ਰੋਬਲਮ ਆ, ਹੋਰ ਡੱਕੇ ਦੀ ਵੀ ਪ੍ਰੋਬਲਮ ਨਹੀਂ ਹੈ। ਲਾਡੀ ਹੋਣੀ ਕਰਦੇ ਨੇ ਚੈੱਕ ਦਾਣੇ ਫਾਣੇ, ਸ਼ਾਮਾਂ ਦਾ ਟਾਈਮ ਹੈ। ਵੱਧ ਤੋਂ ਵੱਧ ਵੀਡੀਓ ਦੇਖਿਆ ਕਰੋ, ਸ਼ੇਅਰ ਕਰਿਆ ਕਰੋ, ਲਾਈਕ ਕਰਿਆ ਕਰੋ, ਕਮੈਂਟ ਕਰਿਆ ਕਰੋ। ਸਾਰੇ ਵੀਰਾਂ ਦਾ ਵੀਡੀਓ ਦੇਖਣ ਲਈ ਧੰਨਵਾਦ ਤੇ ਸਾਰੇ ਵੀਰਾਂ ਨੂੰ ਸਤਿ ਸ਼੍ਰੀ ਅਕਾਲ। ਘਰ ਦੀ ਮੱਕੀ ਵੱਢ ਰਹੇ ਆ ਤੇ ਟਰਾਲੀ ਅੱਜ ਗਈ ਆ ਨਾਭੇ।
ਲੈ ਕੇ ਕੰਡੇ ਤੇ ਹੀ ਲਾਹੀ ਜਾਂਦੇ ਆ, ਉਹ ਸੁਕਾਈ ਜਾਂਦੇ ਨੇ, ਕਿਉਂਕਿ ਆਪਣੀ ਮੱਕੀ ਦਾ ਰੰਗ ਰੂਪ ਬੜਾ ਘੈਂਟ ਆ। ਵੀਰ ਕਹਿੰਦਾ ਵੀ ਜਿੰਨੀ ਵੀ ਹੈਗੀ ਆ ਆਉਣ ਤੋਂ ਸਾਡੇ ਕੋਲ। ਅੱਗੇ ਆਪਾਂ ਰਾਜਪੁਰੇ ਜਾਂਦੇ ਹੁੰਦੇ ਆ, ਤੇ ਇਸ ਵਾਰ ਕਹਿੰਦਾ ਵੀ ਨਾਭੇ ਵਾਲਾ ਕਹਿੰਦਾ ਵੀ ਆਈ ਜਾਣ ਦੋ, ਕੋਈ ਚੱਕਰ ਨਹੀਂ ਹੈ। ਬਾਕੀ ਦੋਏ ਪਾਸੇ ਲਾਹਾਂਗੇ, ਕਿਉਂਕਿ ਆੜਤੀ ਆਪਾਂ ਉਹ ਵੀ ਨਾਰਾਜ਼ ਨਹੀਂ ਕਰਨਾ ਹੈ। ਜਿੰਨੀ ਉਹਨੂੰ ਦੇਣੀ ਆ ਪਹਿਲਾਂ ਦਿੰਦੇ ਆ ਹਰੇਕ ਸਾਲ, ਉਨੀ ਤਾਂ ਉਹਨੂੰ ਜ਼ਰੂਰ ਪਹੁੰਚਾਵਾਂਗੇ ਉੱਥੇ ਵੀ। ਲਓ ਜੀ, ਬੜੀ ਸੋਹਣਾ ਰੰਗ ਰੂਪ ਆ ਮੱਕੀ ਦਾ, ਦੇਖੋ ਸੋਨੇ ਵਰਗੀ ਮੱਕੀ ਆ। ਗੁੱਲਾ ਵੀ ਨਹੀਂ ਆਉਂਦਾ ਕਲਰ 'ਚ, ਉੱਥੇ ਜ਼ਰੂਰ ਆਇਆ, ਉਰੇ ਨਹੀਂ ਆਉਂਦਾ। ਪੂਰੀ ਸਫਾਈ ਆ, ਓਕੇ ਰਿਪੋਰਟ ਘੈਂਟ ਆ, ਕੋਈ ਦਾਣੇ ਦਾ ਟੋਟਾ ਨਹੀਂ, ਕੋਈ ਪ੍ਰੋਬਲਮ ਨਹੀਂ ਹੈ, ਪੂਰੀ ਘੈਂਟ ਆ, ਵਢਾਈ ਹੋ ਰਹੀ ਆ। ਉਹੀ ਨਾਰਮਲ ਜੋ ਕਰਦੀ ਆ ਮਸ਼ੀਨ ਦੋ ਤਿੰਨ ਪਰਸੈਂਟ, ਉਹ ਤਾਂ ਹੋਣਾ ਹੀ ਆ, ਕਣਕ ਝੋਨੇ ਦਾ ਵੀ ਹੁੰਦਾ, ਉਦੋਂ ਵੱਧ ਟੋਟਾ ਨਹੀਂ ਹੁੰਦਾ। ਉਨੀ ਚਾਰ ਪਰਸੈਂਟ ਤੱਕ ਕੰਬਾਈਨ ਨੂੰ ਛੂਟ ਹੁੰਦੀ ਆ, ਉਹਨਾਂ ਤਾਂ ਹੋਣਾ ਹੀ ਹੋਣਾ, ਕਿਉਂਕਿ ਇੰਨੀਆਂ ਚੈਨਾਂ, ਬੈਲਟਾਂ ਤੇ ਅੰਦਰ ਜਿਹੜੀਆਂ ਐਲੀਵੇਟਰ ਚੈਨਾਂ, ਥ੍ਰੈਸ਼ਰ ਹੋਰ ਲੱਲੀ ਭੱਬੀ ਚੱਲਦਾ, ਬਰਮ ਚੱਲਦੇ ਨੇ, ਉਹਨਾਂ ਨੇ ਟੋਟਾ ਕਰਨਾ ਹੀ ਕਰਨਾ ਹੈ।